ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Road to Punjab ਉੱਪਰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ 1980 1990 ਦੀਆਂ ਫਿਲਮਾਂ ਦੇ ਸੁਪਰਸਟਾਰ ਸੁਖਜਿੰਦਰ ਸ਼ੇਰਾ ਦੀ biography ਬਾਰੇ, ਜਿਨ੍ਹਾਂ ਨੇ ਜੱਟ ਤੇ ਜ਼ਮੀਨ, ਯਾਰੀ ਜੱਟ ਦੀ ਅਜਿਹੀਆਂ ਹੋਰ ਵੀ ਕਈ ਸੁਪਰਹਿੱਟ ਫਿਲਮਾਂ ਕੀਤੀਆਂ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਉਹਨਾਂ ਦੇ ਜੀਵਨ, ਪਰਿਵਾਰ, ਸੰਘਰਸ਼ ਬਾਰੇ ਦੱਸਾਂਗੇ। ਸੋ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਨਾਲ ਹੀ ਸਾਡੇ YouTube channel Road to Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਸੁਖਜਿੰਦਰ ਸ਼ੇਰਾ ਦਾ ਜਨਮ ਪਿੰਡ ਮਲਕ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ 31 ਜੁਲਾਈ 1958 ਈਸਵੀ ਨੂੰ ਹੋਇਆ। ਉਹਨਾਂ ਨੂੰ ਬਚਪਨ ਤੋਂ ਹੀ ਐਕਟਿੰਗ ਕਰਨ ਦਾ ਬਹੁਤ ਸ਼ੌਂਕ ਸੀ। ਉਹਨਾਂ ਨੇ ਆਪਣੀ ਪੜ੍ਹਾਈ ਪਿੰਡ ਦੇ ਸਕੂਲ ਤੋਂ ਹੀ ਪੂਰੀ ਕੀਤੀ। ਸੁਖਜਿੰਦਰ ਸ਼ੇਰਾ ਧਰਮਿੰਦਰ ਦੀਆਂ ਫਿਲਮਾਂ ਬਹੁਤ ਦੇਖਦੇ ਸਨ। ਉਹਨਾਂ ਨੇ ਵੀ ਇਹ ਸੋਚ ਲਿਆ ਸੀ ਕਿ ਮੈਂ ਵੀ ਧਰਮਿੰਦਰ ਵਾਂਗ ਇੱਕ ਦਿਨ ਫਿਲਮਾਂ ਵਿੱਚ ਆਵਾਂਗਾ। ਤੁਹਾਨੂੰ ਦੱਸ ਦਈਏ ਕਿ ਸੁਖਜਿੰਦਰ ਸ਼ੇਰਾ ਦੇ ਦੋਸਤ ਇਕਬਾਲ ਸਰਪੰਚ, ਜੋ ਕਿ ਪਿੰਡ ਕੈਲਪੁਰਾ ਦਾ ਰਹਿਣ ਵਾਲਾ ਸੀ, ਉਹਨਾਂ ਦੀ ਬੇਟੀ ਮੁੰਬਈ punjabi actor ਵਰਿੰਦਰ ਦੇ ਗੁਆਂਢ ਵਿੱਚ ਵਿਆਹੀ ਹੋਈ ਸੀ। ਇਸ ਤਰ੍ਹਾਂ ਇਕਬਾਲ ਨੇ ਵਰਿੰਦਰ ਨੂੰ ਕਿਹਾ ਕਿ ਅਸੀਂ ਤੇਰੀ ਮੁਲਾਕਾਤ ਵਰਿੰਦਰ ਨਾਲ ਕਰਾਵਾਂਗੇ। ਜਦੋਂ punjabi actor ਵਰਿੰਦਰ ਲੁਧਿਆਣੇ ਕਿਸੇ ਫਿਲਮ ਦੇ ਸ਼ੂਟ ਲਈ ਆਇਆ ਤਾਂ ਉੱਥੇ ਸੁਖਜਿੰਦਰ ਸ਼ੇਰਾ ਉਹਨਾਂ ਨੂੰ ਮਿਲਿਆ ਤੇ ਹੌਲੀ-ਹੌਲੀ ਇਹ ਦੋਨੋਂ ਬਹੁਤ ਚੰਗੇ ਦੋਸਤ ਬਣ ਚੁੱਕੇ ਸਨ। ਸੰਨ 1984 ਵਿੱਚ ਸੁਖਜਿੰਦਰ ਸ਼ੇਰਾ ਵਰਿੰਦਰ ਨੂੰ ਮਿਲਣ ਲਈ ਮੁੰਬਈ ਗਿਆ। ਧਰਮਿੰਦਰ ਅਤੇ ਵਰਿੰਦਰ ਦੋਨੋਂ ਮਾਮੇ ਭੂਆ ਦੇ ਪੁੱਤ ਸੀ। ਫਿਰ ਵਰਿੰਦਰ ਨੇ ਸ਼ੇਰੇ ਦੀ ਮੁਲਾਕਾਤ ਧਰਮਿੰਦਰ ਨਾਲ ਕਰਾਈ। ਉੱਥੇ ਉਹਨਾਂ ਨੇ ਧਰਮਿੰਦਰ ਨਾਲ ਕਈ ਫੋਟੋਆਂ ਵੀ ਕਰਵਾਈਆਂ। ਫਿਰ ਸ਼ੇਰਾ ਉਹਨਾਂ ਫੋਟੋਆਂ ਨੂੰ ਪ੍ਰਿੰਟ ਕਢਾ ਕੇ ਆਪਣੇ ਨਾਲ ਪੰਜਾਬ ਲੈ ਕੇ ਆਇਆ। ਉੱਥੇ ਵਰਿੰਦਰ ਨੇ ਉਸ ਨੂੰ ਕਿਹਾ ਸੀ ਕਿ ਤੇਰੀ ਪਰਸਨੈਲਿਟੀ ਬਹੁਤ ਵਧੀਆ ਹੈ, ਤੈਨੂੰ ਫਿਲਮਾਂ ਵਿੱਚ ਆਉਣਾ ਚਾਹੀਦਾ ਹੈ। ਪਰ ਸ਼ੇਰੇ ਨੂੰ ਉਸ ਦੀ ਗੱਲ ਮਜ਼ਾਕ ਲੱਗੀ। ਫਿਰ ਵਰਿੰਦਰ ਨੇ ਉਸ ਨੂੰ ਫਿਰ ਜ਼ੋਰ ਪਾਉਂਦਿਆਂ ਕਿਹਾ ਕਿ ਤੂੰ ਸਕਰੀਨ 'ਤੇ ਬਹੁਤ ਵਧੀਆ ਲੱਗਦਾ ਹੈ। ਫਿਰ ਸ਼ੇਰੇ ਨੇ ਵੀ ਗੱਲ ਮੰਨ ਲਈ ਤੇ ਯਾਰੀ ਜੱਟ ਦੀ ਫਿਲਮ ਦੀ ਸਟੋਰੀ ਲਿਖੀ, ਜਿਸ ਵਿੱਚ ਵਰਿੰਦਰ ਤੇ ਸ਼ੇਰੇ ਨੇ ਮਿਲ ਕੇ ਕੰਮ ਕੀਤਾ। ਇਹ ਫਿਲਮ ਸੁਪਰ ਡੂਪਰ ਹਿੱਟ ਰਹੀ। ਇਸ ਫਿਲਮ ਤੋਂ ਬਾਅਦ ਸੁਖਜਿੰਦਰ ਸ਼ੇਰਾ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਵਿੱਚ ਕੰਮ ਕੀਤਾ, ਜਿਵੇਂ ਜੱਟ ਤੇ ਜ਼ਮੀਨ, ਜਗੀਰਾ, ਸਿਰ ਧੜ ਦੀ ਬਾਜੀ। ਤੁਹਾਨੂੰ ਦੱਸ ਦਈਏ, ਜਦੋਂ ਸੁਖਜਿੰਦਰ ਸ਼ੇਰਾ ਨੇ ਪੰਜਾਬੀ ਫਿਲਮਾਂ ਵਿੱਚ ਆਉਣ ਦਾ ਫੈਸਲਾ ਕੀਤਾ ਤਾਂ ਲੋਕ ਕਹਿੰਦੇ ਸੀ ਕਿ ਇਸ ਦਾ ਪਹਿਰਾਵਾ ਬਹੁਤ ਪੇਂਡੂ ਹੈ। ਇਸ ਤਰ੍ਹਾਂ ਦੇ ਪਹਿਰਾਵੇ ਨਾਲ ਹੀਰੋ ਬਣਨਾ ਬਹੁਤ ਔਖਾ ਕੰਮ ਹੈ, ਕਿਉਂਕਿ ਸੁਖਜਿੰਦਰ ਸ਼ੇਰਾ ਸਿਰ 'ਤੇ ਪਰਨਾ ਤੇ ਕੁੜਤਾ ਚਾਦਰਾ ਲਾ ਕੇ ਰੱਖਦਾ ਸੀ, ਕਿਉਂਕਿ ਉਸ ਨੂੰ ਆਪਣੇ ਪੰਜਾਬੀ ਪਹਿਰਾਵੇ ਉੱਪਰ ਮਾਣ ਸੀ। ਸੁਖਜਿੰਦਰ ਸ਼ੇਰੇ ਨੇ ਇਸ ਪਹਿਰਾਵੇ ਨਾਲ ਹੀ ਕੰਮ ਕੀਤਾ ਤੇ ਲੋਕਾਂ ਨੂੰ ਫਿਲਮਾਂ ਵਿੱਚ ਉਸ ਦਾ ਪਹਿਰਾਵਾ ਬਹੁਤ ਪਸੰਦ ਆਇਆ। ਸੁਖਜਿੰਦਰ ਸ਼ੇਰਾ ਦੀ ਫਿਲਮ ਜੱਟ ਤੇ ਜ਼ਮੀਨ, ਜੋ ਕਿ ਬਹੁਤ ਹਿੱਟ ਰਹੀ। ਇਸ ਫਿਲਮ ਦੇ ਆਉਣ ਨਾਲ ਯੋਗਰਾਜ ਤੇ ਗੁੱਗੂ ਗਿੱਲ ਵੀ ਹਿੱਟ ਹੋ ਗਏ, ਕਿਉਂਕਿ ਇਸ ਤੋਂ ਪਹਿਲਾਂ ਉਹਨਾਂ ਨੂੰ ਲੋਕ ਬਹੁਤ ਘੱਟ ਜਾਣਦੇ ਸੀ। ਤੁਹਾਨੂੰ ਦੱਸ ਦਈਏ, ਸੁਖਜਿੰਦਰ ਸ਼ੇਰਾ ਇੱਕ ਵਧੀਆ ਐਕਟਰ ਹੋਣ ਦੇ ਨਾਲ ਨਾਲ ਇੱਕ ਵਧੀਆ ਰਾਈਟਰ ਵੀ ਨੇ। ਉਹਨਾਂ ਨੇ film industry ਵਿੱਚ ਆਉਣ ਤੋਂ ਪਹਿਲਾਂ ਬਹੁਤ ਸਾਰੀਆਂ ਕਹਾਣੀਆਂ ਅਤੇ ਨਾਵਲ ਵੀ ਲਿਖੇ।
ਉਹਨਾਂ ਦੀ ਦੇਨ ਦੇਵ ਖਰੋੜ ਨਾਲ ਯਾਰ ਬੇਲੀ ਫਿਲਮ ਵਿੱਚ ਵੀ ਕੰਮ ਕੀਤਾ। ਸੁਖਜਿੰਦਰ ਸ਼ੇਰਾ ਬਹੁਤ ਹੀ ਵਧੀਆ ਐਕਟਰ, ਡਾਇਰੈਕਟਰ ਤੇ ਪ੍ਰੋਡਿਊਸਰ ਨੇ। ਉਹਨਾਂ ਨੇ ਹਮੇਸ਼ਾ ਹੀ ਪੰਜਾਬੀ ਫਿਲਮਾਂ ਅਤੇ ਪੰਜਾਬੀ ਸੱਭਿਆਚਾਰ ਨੂੰ ਉੱਪਰ ਚੁੱਕਣ ਵਿੱਚ ਆਪਣਾ ਯੋਗਦਾਨ ਪਾਇਆ ਹੈ। ਸੋ ਇਹ ਸੀ ਸੁਖਜਿੰਦਰ ਸ਼ੇਰਾ ਦੀ biography. ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ YouTube channel Road To Punjab ਨੂੰ ਸਬਸਕ੍ਰਾਈਬ ਜ਼ਰੂਰ।